ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਬਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਅੱਜ ਨਾ ਪੂਨਮ ਨੇ ਵਲੌਗ ਬਣਾਇਆ ਅੱਜ, ਤੇ ਵੀਡੀਓ ਸਕਿਪ ਨਾ ਕਰਿਓ, ਪੂਰੀ ਵੇਖਿਓ, ਠੀਕ ਹੈ ਜੀ। ਤੇ ਪੂਨਮ ਨੇ ਜਾਣਾ ਸ਼ਾਪਿੰਗ ਕਰਨ, ਤੇ ਵੀਡੀਓ ਤੁਸੀਂ ਪੂਰੀ ਵੇਖਿਓ ਕਿ ਉਹਨੂੰ ਮੈਂ ਕੀ ਜਵਾਬ ਦਿੱਤਾ, ਠੀਕ ਹੈ ਜੀ।
ਗੁਗਲੀ, ਚੱਲੀਏ ਅੱਜ ਸ਼ਾਪਿੰਗ ਕਰਨ?
ਹੂੰ। ਕਿਹੜੀ ਸ਼ਾਪਿੰਗ ਓਏ? ਅੱਗ ਲੱਗੇ ਅੱਗ ਲੱਗੇ ਤੁਹਾਡੀ ਸ਼ਾਪਿੰਗ ਨੂੰ, ਦੁੱਖ ਦੇਣੀ ਆ।
ਵਿਆਹ ਆ ਗਿਆ।
ਆ ਗਈ ਇੱਥੇ ਫੇਰ ਆ ਚੱਲੀਏ। ਕਿੱਥੇ ਜਾਣਾ ਇਹ ਠੰਡ 'ਚ?
ਵਿਆਹ ਵੇਖਣ ਜਾਣਾ ਮੈਂ ਸ਼ਾਪਿੰਗ ਕਰਨ ਜਾਣਾ।
ਆ ਵਿਆਹ ਜਾਣਾ? ਵਿਆਹ ਜਾਓ ਤੁਸੀਂ, ਜਾਓ, ਦੌੜ ਜਾਓ ਇੱਥੋਂ ਸਾਰੇ ਹੀ।
ਵਿਆਹ ਦੱਸ ਜਾਣਾ ਨਹੀਂ ਆ?
ਵਿਆਹ ਜਾਣਾ,
ਕੱਪੜੇ ਬਣਾਉਣੇ ਆ।
ਦੁੱਖ ਦੇਣ ਨੂੰ ਮੈਂ ਹੋ ਮਿਲਿਆ ਤੁਹਾਨੂੰ?
ਤੇ ਹੋਰ ਕਿੰਨੇ ਜਾਣਾ ਨਾਲ?
ਵੀ ਓਏ ਗੋਡੇ ਗੋਡੇ ਠੰਡ ਪੈਣ ਡਈ।
ਕੀ ਕਰੀਏ ਹੁਣ, ਵਿਆਹ ਹੀ ਠੰਡ 'ਚ ਆ ਤੇ।
ਆਹੋ, ਕਿੱਥੇ ਜਾਣਾ?
ਆਹ ਕਾਦੀਆਂ ਤੱਕ ਜਾਣਾ ਸੀ।
ਆ ਕਰਦੇ ਕਿਤੇ ਕੁਤੇ ਨਹੀਂ ਜਾਣਾ, ਮੈਂ ਨਹੀਂ ਜਾਣਾ ਜੂਣਾ। ਤੈਨੂੰ ਪਤਾ ਲਾ ਲਾ ਸਮਝ ਲੱਗਦੀ ਨਹੀਂ ਤੁਹਾਨੂੰ, ਠੰਡ ਇੰਨੀ ਪੈਣ ਡਈ ਏ।
ਕੀ ਕਰੀਏ, ਠੰਡ ਤੇ ਏਦਾਂ ਹੀ ਰਹਿਣੀ।
ਲੋਕ ਆ ਆਲਾ ਖਾਲੀ ਕਰ ਗਿਆ ਸਾਡਾ ਪਾਥੀਆਂ ਦਾ ਸਾਰਾ ਹੀ, ਅੱਗ ਸੇ ਅੱਗ ਸੇਕ ਸੇਕਣ ਵਾਸਤੇ ਲੈ ਗਏ ਇੱਥੋਂ।
ਠੰਡ ਠੰਡ ਤੇ ਏਦਾਂ ਹੀ ਰਹਿਣੀ ਹੈ। ਕੀ ਕਰਨਾ ਹੁਣ ਫਿਰ?
ਉਹ ਟੱਟੀ ਬਹਿਣ ਜਾਓ ਕੁੜੀ, ਹਵਾ ਪਾਣੀ ਵੀ ਗੋਲੀ ਵਾਂਗੂ ਵੱਜਦਾ ਇੱਥੇ। ਹੈਂ, ਤੁਹਾਨੂੰ ਸਮਝ ਇੰਨੀ ਮਤਲਬ ਸਮਝ ਨਹੀਂ ਆਉਂਦੀ ਮਸਾ ਵੀ।
ਤੇ ਕੀ ਕਰੀਏ ਹੁਣ, ਕੰਮ ਹੀ ਏਦਾਂ ਦੇ ਆ।
ਇੰਨੀ ਠੰਡੀ ਠੰਡ ਪੈਣ ਡਈ ਏ, ਬੁਰਾ ਹਾਲ ਆ ਠੰਡ ਨਾਲ, ਕੋਈ ਕੰਮ ਨਹੀਂ ਸਿਰੇ ਚੜ੍ਹਨ ਡਿਆ, ਕੋਈ ਕੰਮ ਨਹੀਂ ਸਿਰੇ।
ਠੰਡ ਪੈਣ ਡਈ ਆ, ਕੰਮ ਤੇ ਕਰਨੇ ਹੀ ਆ ਠੰਡ 'ਚ, ਹੋਰ ਨਹੀਂ ਕਰੀਦੇ ਕੰਮ?
ਤੁਹਾਨੂੰ ਅੱਗ ਲੱਗੀ ਫੈਸ਼ਨਾਂ ਦੀ।
ਤੇ ਕੰਮ ਕੰਮ ਕਰਨਾ ਨੀ ਹੁਣ ਜਿਹੜਾ ਕਰਨਾ ਹੈ, ਠੰਡ ਨੂੰ ਕੀ ਕਰੀਏ?
ਆਹੋ, ਦੁੱਖ ਦੇਣੀ ਏ, ਆ ਗਈ ਮੂੰਹ ਚੁੱਕ ਕੇ ਆਇਆ ਨੂੰ।
ਆਹ ਤੇ
ਆਪਣਾ ਕੰਮ ਕਰੋ, ਦੌੜ ਜਾਓ ਇੱਥੋਂ, ਕਿਤੇ ਨਹੀਂ ਜਾਣਾ ਜੂਣਾ ਮੈਂ। ਕੋਈ ਕੰਮ ਨਹੀਂ ਹੈਗਾ।
ਜਾਣਾ ਤੇ ਪੈਣਾ ਹੀ ਆ, ਜਾਣਾ ਤੇ ਪੈਣਾ ਹੀ ਆ।
ਉਹ ਉਧਰੋਂ ਬੁੱਢੀਆਂ ਗਾਲਾਂ ਕੱਢਣ ਡੀਆਂ, ਅੱਗ ਲੱਗਣੀ, ਠੰਡ ਕਿੱਥੋਂ ਆ ਗਈ ਇੰਨੀ।
ਹੂੰ ਹੂੰ ਗਾਲਾਂ ਕੱਢਣੀਆਂ ਹੀ ਆ।
ਦੌੜ ਜਾ ਦੌੜ।
ਜਾਂਦੇ ਆ ਗੁਗਲੀ ਕੋ ਫੇਰ, ਭਲਾ ਕੀ ਕਹਿੰਦੇ ਨੇ, ਮੰਨਦੇ ਆ ਕਿ ਨਹੀਂ। ਦੁਬਾਰਾ ਜਾਂਦੇ ਆ ਪੁੱਛਣ ਵਾਸਤੇ। ਇੱਧਰ ਆ ਗਏ ਨੇ ਗਾਈਆਂ ਵਾਲੇ ਕਮਰੇ 'ਚ। ਗੁਗਲੀ ਲੈ ਜਾਓ ਹਾੜਿਆ।
ਉਹ ਤੁਸੀਂ ਫੇਰ ਆ ਗਏ ਆਨੂੰ ਦੁੱਖ ਦੇਣ ਨੂੰ ਓਏ।
ਮੈਂ ਸ਼ਾਇਦ ਮੰਨ ਹੀ ਜਾਓ ਤੁਸੀਂ।
ਇੱਥੇ ਮੱਤ ਵੱਜੀ ਪਈ ਏ ਕੰਮ ਕਰ ਕਰ ਕਰਕੇ ਠੰਡ ਨਾਲ।
ਕੋਈ ਨੀ, ਇੰਨਾ ਕੁ ਕਰ ਲਓ, ਕਰ ਲਓ ਇੰਨਾ ਕੁ ਕੰਮ।
ਓਏ ਕੰਮ ਸਿਰੇ ਨਹੀਂ ਚੜ੍ਹਨ ਡਿਆ।
ਪਾਪਾ, ਮੈਂ ਵੀ ਆਣਾ ਮੈਂ।
ਆ ਜਾਣਾ ਇੱਥੇ ਛੋਕਰੀ ਹੋਵੇ, ਜਾਣਾ ਇਹੋ ਜਿਹੀ ਠੰਡ 'ਚ। ਦੌੜ ਜਾ ਇੱਥੋਂ। ਆ ਗਏ ਫੇਰ ਮੂੰਹ ਚੁੱਕ ਕੇ, ਨਾਲ ਵਲੋਗ ਬਣਾਈ ਜਾਂਦੇ ਵੇ।
ਲੈ ਜਾਓ, ਕੋਈ ਗੱਲ ਨੀ।
ਕੋਈ ਕੰਮ ਨਹੀਂ ਇਹਨਾਂ ਨੂੰ।
ਹਾਂ, ਬਣਾਉਣਾ ਹੀ ਆ ਨਾ। ਫਿਰ ਦੱਸੀਏ ਸਾਰਿਆਂ ਨੂੰ, ਆਖੇ ਨੀ ਲੱਗਦੇ ਸਾਡੇ।
ਆਖ ਨਹੀਂ ਲੱਗਦਾ, ਤੈਨੂੰ ਪਤਾ ਤਾਂ ਹੈਗਾ ਮੱਤ ਵੱਜੀ ਠੰਡ ਨਾਲ, ਬੁਰੇ ਹਾਲ ਨੇ। ਕਿ- ਕਿੱਥੇ ਜਾਣਾ ਤੁਸੀਂ ਇਹੋ ਜਿਹੀ ਠੰਡ 'ਚ?
ਲੈ ਜਾਓ ਫਿਰ, ਕੀ ਹੈ ਦੱਸ।
ਹੂੰ, ਆ ਲੈ ਜਾਓ, ਇੱਥੇ ਨਹੀਂ ਜਾਣਾ ਕਿਤੇ ਕੁਤੇ।
ਹੂੰ
ਗੋਡੇ ਗੋਡੇ ਠੰਡ ਪੈਣ ਡਈ, ਲੋਕਾਂ ਲੋਕ ਪਤਾ ਨੀ ਆਪਣੇ ਆਪਣੇ ਰਜਾਈਆਂ 'ਚ ਵੜੇ ਆ। ਕੋਈ ਆਹੋ, ਕੋਈ ਕੰਮ ਸਿਰੇ ਚੜ੍ਹਨ ਨਹੀਂ ਡਿਆ, ਕੋਈ ਕੰਮ ਨਹੀਂ ਹੋਣ ਡੇ।
ਤੇ ਤੁਸੀਂ ਆਪਣਾ ਆਪਣਾ ਕੰਮ ਨੀ ਕਰਨ ਡੇ? ਆਹ ਫੋਨ ਤੇ ਫੋਨ ਆਉਣ ਡੇ, ਆਜੋ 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 ਆਜੋ।
ਆਹੋ, ਆਉਣ ਡੇ ਫੋਨ, ਆਉਣ ਦਾ ਫੋਨ ਜਿਹਦੇ ਜਿਹਦੇ ਆਉਂਦੇ ਆ।
ਫੋਨ ਆਉਣ ਡਿਆ ਕਿ ਆਜੋ, ਅਸੀਂ ਕਾਦੀਆਂ ਆਏ ਆ। ਭਾਬੀ ਨੀ ਆਂਦੇ ਅਸੀਂ ਕਾਦੀਆਂ ਆਏ ਆ, ਅਮਨ ਭਾਬੀ ਹੁਣੀ।
ਹਾਂ, ਆਹੋ,
ਉਹ ਕਹਿੰਦੇ ਆ ਜਾਓ ਤੁਸੀਂ ਵੀ ਸ਼ਾਪਿੰਗ ਕਰ ਲਓ ਨਾਲ।
ਆਹੋ, ਕਰ ਲਓ ਸ਼ਾਪਿੰਗ। ਕਹਿ ਪਹਿਲਾਂ ਕਰੋ ਤੁਸੀਂ ਤੇ ਬਾਅਦ ਚ ਵੇਖਾਂਗੇ। ਮੈਂ ਤਾਂ ਉਦੋਂ ਨਿਕਲਣਾ ਘਰੋਂ ਜਿੱਦਾਂ ਧੁੱਪ ਨਿਕਲਣੀ ਹੈ।
ਤੇ ਉਹ ਠੰਡ 'ਚ ਹੀ ਸ਼ਾਪਿੰਗ ਕਰਨ ਡੇ ਨੇ।
ਮੈਂ ਨਿਕਲਣਾ ਹੀ ਨਹੀਂ, ਇਦਾਂ ਨਿਕਲਣਾ ਹੀ ਨਹੀਂ ਬਾਹਰ। ਮੈਂ ਮੈਂ ਸਹੁੰ ਖਾਧੀ ਕਿ ਇੱਥੋਂ ਗੇਟੋਂ ਪਾਰ ਨਹੀਂ ਜਾਣਾ।
ਸੰਨੀ, ਰਮਨ ਭਾਬੀ, ਰੱਜੀ ਭਾਬੀ ਸਾਰੇ ਸ਼ਾਪਿੰਗ ਕਰਨ ਆਏ ਨੇ ਉੱਥੇ।
ਨਾ ਮੈਂ ਫੋਨ ਕਿਹਦਾ ਚੁੱਕਣਾ ਵਾ ਤੇ ਨਾ ਮੈਂ ਕਿਤੇ ਬਾਹਰ ਜਾਣਾ।
ਹੂੰ।
ਜਿੰਨਾ ਚਿਰ ਧੁੱਪ ਨਿਕਲੂਗੀ ਤੇ ਫੇਰ ਫੋਨ ਚੁੱਕਣੇ ਲੋਕਾਂ ਦੇ, ਤੇ ਬਾਕੀ ਫੇਰ ਬਾਹਰ ਨਿਕਲਣਾ, ਫੇਰ ਜਿੱਥੇ ਮਰਜ਼ੀ ਲੈ ਜਿਓ।
ਠੀਕ।
ਇਹੋ ਜਿਹੀ ਆ, ਮੈਂ ਜਿੰਨਾ ਧੁੱਪ ਨਾ ਮੈਂ ਨਹੀਂ ਨਿਕਲਣਾ। ਗੋਡੇ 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 ਠੰਡ ਪੈਣ ਡਈ ਤਾਂ ਤੂੰ ਸੋ- ਸੋਚ ਤੇ ਫੇਰ ਉਹ ਗੱਲ।
ਹੂੰ, ਤੇ ਫਿਰ ਉਹਨਾਂ ਦਿਨ ਕੰਮ ਹੀ ਨਹੀਂ ਕਰਨਾ ਕੋਈ ਬਾਜ਼ਾਰ ਦਾ? ਬਾਜ਼ਾਰ ਦਾ ਕੰਮ ਹੀ ਨਹੀਂ ਕਰਨਾ?
ਅਹ ਨਹੀਂ ਕਰਨਾ, ਮੈਂ ਕਿਤੇ ਨਹੀਂ ਜਾਣਾ।
ਠੀਕ ਹੈ, ਤੇ ਫਿਰ ਅਸੀਂ ਕਿਹਦੇ ਨਾਲ ਜਾਈਏ ਹੁਣ?
ਕੰਮ ਕਰਕੇ ਕਿਤੇ ਨਹੀਂ ਜਾਣਾ, ਕਿਸੇ ਨੇ ਵੀ ਨਹੀਂ ਜਾਣਾ ਕਿਤੇ।
ਕਿਹਦੇ ਨਾਲ ਜਾਈਏ?
ਜਾਣਾ ਜਾਓ, ਚੱਲ ਜਾਓ, ਆਪ ਹੀ ਚੱਲ ਜਾਓ, ਲੈ ਆਓ ਜੋ ਲੈਣਾ।
ਅਸੀਂ ਫਿਰ ਕਾਹਦੇ ਸਕੂਟਰੀ ਚੱਲ ਜਾਂਦੇ ਫਿਰ।
ਆਹ ਜਾਓ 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 ਜਾਓ, ਤੁਹਾਨੂੰ ਕਿਹੜੀ ਜਾਂਚ ਨਹੀਂ ਹੈਗੀ ਸਕੂਟਰ ਦੀ, ਜਾਓ। ਮੈਨੂੰ ਐਵੇਂ ਹੀ ਦੁੱਖ ਦੇਣੀ ਹੈ, ਮੇਰੇ ਕੋਲ ਆ ਜਾਂਦੇ ਜੇ ਮੈਨੂੰ ਆਪਣ ਲੈ ਕੇ ਸਾਰਾ ਕੁਝ ਰਾਸ਼ਨ ਪਾਣੀ।
ਉਹ ਫਿਰ ਸਾਰਾ ਕੁ ਤੁਹਾਡੇ ਕੋਲ ਤੇ ਫਿਰ ਸਾਨੂੰ ਦੇ ਦਿਓ ਫਿਰ।
ਆਹੋ, ਲੈ ਜਾਓ ਪੈਸੇ, ਲੈ ਆਓ ਜਾ ਕੇ ਸਮਾਨ ਜੋ ਲਿਆਉਣਾ।
ਠੀਕ ਆ, ਮਾਨਾ ਦਾ ਮੈਂ ਵੀ ਜਾਣਾ।
ਆਪਾਂ ਨੇ ਆ ਜਾਣਾ ਇਹਨੇ ਕਿ ਕਿਸੇ ਨੇ ਨਹੀਂ ਜਾਣਾ। ਠੀਕ ਕਿਹੜਾ ਠੀਕ ਵਾ ਜਾਣਾ।
ਹੂੰ। ਚੱਲ ਮੈਂ ਕੱਲੀ ਹੋ ਨਹੀਂ, ਮਨ ਨੂੰ ਤੇ ਫਿਰ ਬੁਖਾਰ ਹੋਇਆ। ਇਹਨੂੰ ਰਹਿਣ ਦਿੰਨੀ ਫਿਰ ਘਰੇ ਹੀ ਹਨਾ।
ਕੁੜੀ ਐ ਇਹੋ ਜਿਹੀ ਭੈਣ ਚੋ ਠੰਡ ਆ, ਪਿੱਛੇ ਧੁੱਪ ਚੜੀ ਉਦੋਂ ਦੇ ਨਹਾਤੇ ਆ ਇਸੇ ਡਾਈ ਸਾਡੀ।
ਠੀਕ ਹੈ, ਚਲੋ ਮਰਜ਼ੀ ਤੁਹਾਡੀ, ਨਹੀਂ ਜਾਣਾ ਤੇ ਹੁਣ ਫਿਰ ਅਸੀਂ ਬਾਰ ਬਾਰ ਮਜਬੂਰ ਵੀ ਨਹੀਂ ਕਰ ਸਕਦੇ।
ਹਾਂ ਹਾਂ, ਚਲੋ ਚਲੋ ਬਾਬਾ, ਵੀਡੀਓ ਬੰਦ ਕਰ। ਇਹ ਨਹੀਂ ਵੀਡੀਓ ਨਹੀਂ ਬਣਾਉਣੀ ਇਦਾਂ ਦੀ।